ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਅਤੇ ਭੈਣਾਂ ਜਾਂ ਦੋਸਤ, ਆ ਇੱਕ ਛੋਟੀ ਜਿਹੀ ਲਿਖਤ ਆਪ ਜੀ ਨਾਲ ਸਾਂਝੀ ਕਰ ਰਿਹਾ, ਜਿਸ ਦੀ ਤਰੀਕ ਤਿੰਨ ਇੱਕ ਦੋ ਹਜ਼ਾਰ ਤੇਰਾਂ ਹੈ। ਆਪਾਂ ਸ਼ੁਰੂ ਕਰਦੇ ਹਾਂ ਜੀ। ਜਿਵੇਂ ਲਹਿਰ ਕੋਈ ਉਮੜ ਕੇ ਕਿਨਾਰੇ ਛੂਹਣ ਆਵੇ, ਜਿਵੇਂ ਦੀ ਥਾਂ ਤੇ ਆਪਾਂ ਜਿਉਂ ਲਾ ਸਕਦੇ ਹਾਂ। ਜਿਉਂ ਲਹਿਰ ਕੋਈ ਉਮੜ ਕੇ ਕਿਨਾਰੇ ਛੂਹਣ ਆਵੇ, ਮੁੱਦਤ ਬਾਅਦ ਨੈਣੀਂ ਜਲ ਉਮੜਿਆ ਹੈ ਫੇਰ ਅੱਜ। ਆਉਂਦੇ ਆਉਂਦੇ ਰਹਿ ਗਿਆ ਫਿਰ ਬੁੱਲ੍ਹਾਂ ਤੇ ਗੀਤ ਕੋਈ। ਆਉਂਦੇ ਆਉਂਦੇ ਰਹਿ ਗਿਆ ਫਿਰ ਬੁੱਲ੍ਹਾਂ ਤੇ ਗੀਤ ਕੋਈ, ਰਹਿ ਰਹਿ ਕੇ ਦਰਦ ਮੇਰਾ ਤੜਫਿਆ ਹੈ ਫੇਰ ਅੱਜ। ਜਿਉਂ ਲਹਿਰ ਕੋਈ ਉਮੜ ਕੇ ਕਿਨਾਰੇ ਛੂਹਣ ਆਵੇ, ਮੁੱਦਤ ਬਾਅਦ ਨੈਣੀਂ ਜਲ ਉਮੜਿਆ ਹੈ ਫੇਰ ਅੱਜ। ਨਿੱਤ ਮਰਦੇ ਖਾਬਾਂ ਦੀਆਂ ਅਰਥੀਆਂ ਢੋ ਢੋ ਕੇ, ਨਿੱਤ ਮਰਦੇ ਖਾਬਾਂ ਦੀਆਂ ਅਰਥੀਆਂ ਢੋ ਢੋ ਕੇ, ਜੇਰਾ ਸਬਰ ਦਾ ਵੀ ਧੜਕਿਆ ਹੈ ਫੇਰ ਅੱਜ। ਨਿੱਤ ਮਰਦੇ ਖਾਬਾਂ ਦੀਆਂ ਅਰਥੀਆਂ ਢੋ ਢੋ ਕੇ, ਜੇਰਾ ਸਬਰ ਦਾ ਵੀ ਧੜਕਿਆ ਹੈ ਫੇਰ ਅੱਜ। ਗ਼ਜ਼ਲ ਜਿਹੇ ਹਸੀਂ ਸਾਂਵਰੇ ਦੇ ਮੁਖ ਦੀ ਯਾਦ ਨੇ, ਗ਼ਜ਼ਲ ਜਿਹੇ ਹਸੀਂ ਸਾਂਵਰੇ ਦੀ ਮੁਖ ਦੀ ਯਾਦ ਨੇ, ਦਿਲ ਨਿਮਾਣੇ ਆਸ਼ਿਕ ਦਾ ਪਰਖਿਆ ਹੈ ਫੇਰ ਅੱਜ। ਗ਼ਜ਼ਲ ਜਿਹੇ ਹਸੀਂ ਸਾਂਵਰੇ ਦੇ ਮੁਖ ਦੀ ਯਾਦ ਨੇ, ਦਿਲ ਨਿਮਾਣੇ ਆਸ਼ਿਕ ਦਾ ਪਰਖਿਆ ਹੈ ਫੇਰ ਅੱਜ। ਵਿੱਚ ਦਾਲ ਕੋਕੜੂ ਵਾਂਗੂ ਰਗਾਂ 'ਚ ਪੱਗ ਪਿੰਨ ਤਰਾਂ, ਵਿੱਚ ਦਾਲ ਕੋਕੜੂ ਵਾਂਗੂ ਰਗਾਂ ਵਿੱਚ ਪੱਗ ਪਿੰਨ ਤਰਾਂ, ਜੀਤ ਵਿਚਾਰਾ ਅੱਖੀਂ ਉਹਨਾਂ ਦੇ ਰੜਕਿਆ ਹੈ ਫੇਰ ਅੱਜ। ਵਿੱਚ ਦਾਲ ਕੋਕੜੂ ਵਾਂਗੂ ਰਗਾਂ 'ਚ ਪੱਗ ਪਿੰਨ ਤਰਾਂ, ਜੀਤ ਵਿਚਾਰਾ ਅੱਖੀਂ ਉਹਨਾਂ ਦੇ ਰੜਕਿਆ ਹੈ ਫੇਰ ਅੱਜ। ਜਿਉਂ ਲਹਿਰ ਕੋਈ ਉਮੜ ਕੇ ਕਿਨਾਰੇ ਛੂਹਣ ਆਵੇ, ਮੁੱਦਤ ਬਾਅਦ ਨੈਣੀਂ ਜਲ ਉਮੜਿਆ ਹੈ ਫੇਰ ਅੱਜ। ਧੰਨਵਾਦ ਜੀ।